ਮਾਲਵੇ ਦੇਸ਼ ਦੇ ਰਾਜੇ ਰਾਜਾ ਭੋਜ ਨੇ ਆਪਣੇ ਦਰਬਾਰ ਦੇ ਵਿੱਚ ਪ੍ਰਸਿੱਧ ਵਿਦਵਾਨ ਕਾਲੀਦਾਸ ਨੂੰ ਸੱਦ ਕੇ ਸਰੋਪਾ ਤੇ ਮੰਤਰੀ ਦਾ ਪਦ ਬਖਸ਼ਿਆ ਸੀ, ਕਿਉਂਕਿ ਕਾਲੀਦਾਸ ਨੇ ਮੂਰਖ ਮਨੁੱਖ ਦੀਆਂ 5 ਨਿਸ਼ਾਨੀਆਂ ਦੱਸੀਆਂ ਸੀ ਰਾਜੇ ਨੂੰ। ਕਿਹੜੀਆਂ ਹੁੰਦੀਆਂ ਨੇ ਉਹ 5 ਨਿਸ਼ਾਨੀਆਂ? ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ, ਇਹ ਕਹਾਵਤ ਹਰ ਇੱਕ ਪੰਜਾਬੀ ਨੇ ਸੁਣੀ ਹੈ, ਪਰ ਇਸ ਕਹਾਵਤ ਵਾਲੇ ਰਾਜੇ ਭੋਜ ਨੂੰ ਉਸ ਦੀ ਪਟਰਾਣੀ ਨੇ ਇੱਕ ਦਿਨ ਮੂਰਖ ਕਿਉਂ ਆਖਿਆ ਸੀ? ਕਿਹੋ ਜਿਹਾ ਹੁੰਦਾ ਸੀ ਰਾਜੇ ਭੋਜ ਦਾ ਰਾਜ? ਇਸ ਨੇ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਸਨ? ਕਿਹੜੇ ਇਲਾਕੇ ਵਿੱਚ ਹੁੰਦੀ ਸੀ ਇਸ ਦੀ ਬਾਦਸ਼ਾਹੀ? ਤੇ ਅੱਜ ਵੀ ਰਾਜੇ ਭੋਜ ਨੂੰ ਦੁਨੀਆ ਯਾਦ ਕਿਉਂ ਕਰਦੀ ਹੈ? ਰਾਜਾ ਭੋਜ ਮੂਰਖ ਸ਼ਬਦ ਦੇ ਸਹੀ ਅਰਥ ਲੱਭਣ ਲੱਗ ਗਿਆ। ਉਸ ਨੂੰ 6 ਮਹੀਨੇ ਲੱਗ ਗਏ, ਪਰ ਸਹੀ ਅਰਥ ਨਾ ਲੱਭੇ। ਅਖੀਰ ਮੂਰਖ ਮਨੁੱਖ ਦੀਆਂ ਨਿਸ਼ਾਨੀਆਂ ਲੱਭਣ ਲਈ ਰਾਜੇ ਭੋਜ ਨੇ ਕਿਹੜਾ ਕੰਮ ਕੀਤਾ ਸੀ? ਮੂਰਖਾਂ ਦੇ ਸਿੰਗ ਤਾਂ ਨਹੀਂ ਹੁੰਦੇ, ਪਰ ਮੂਰਖ ਲੋਕਾਂ ਦੇ ਕੁਝ ਲੱਛਣ ਹੁੰਦੇ ਹਨ ਜਿਹੜੇ ਦੂਸਰਿਆਂ ਨਾਲੋਂ ਅਲੱਗ ਹੁੰਦੇ ਆ। ਦੁਨੀਆ ਦੀ ਹਰ ਇੱਕ ਡਿਕਸ਼ਨਰੀ ਵਿੱਚ ਮੂਰਖ ਸ਼ਬਦ ਦਾ ਜ਼ਿਕਰ ਆਇਆ ਹੈ, ਪਰ ਪੁਰਾਣੇ ਗ੍ਰੰਥਾਂ ਨੇ ਮੂਰਖ ਇਨਸਾਨ ਦੀਆਂ ਕਿਹੜੀਆਂ 5 ਨਿਸ਼ਾਨੀਆਂ ਦੱਸੀਆਂ? ਰਾਜੇ ਭੋਜ ਦੀ ਜ਼ਿੰਦਗੀ ਵਿੱਚ ਵਾਪਰੀ ਹੋਈ ਇੱਕ ਘਟਨਾ ਨੇ ਉਸ ਨੂੰ ਮਹਾਨ ਵਿਦਵਾਨ ਬਣਾ ਦਿੱਤਾ। ਸਟੋਰੀ ਬਹੁਤ ਇੰਟਰਸਟਿੰਗ ਹੈ, ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ ਅਤੇ ਹੋਰ ਵੀਡੀਓਜ਼ ਲਈ ਆਪਣਾ YouTube channel Mulak Punjab subscribe ਵੀ ਕਰਿਓ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ, ਇਹ ਕਹਾਵਤ ਆਮ ਪਿੰਡਾਂ ਦੇ ਵਿੱਚ ਆਪਾਂ ਸੁਣੀ ਹੈ, ਪਰ ਇਹ ਕਹਾਵਤ ਵਾਲਾ ਰਾਜਾ ਭੋਜ ਇੱਕ ਵਾਰ ਬੜੀ ਵੱਡੀ ਦੁਵਿਧਾ ਦੇ ਵਿੱਚ ਫਸ ਗਿਆ। ਉਸ ਨੂੰ ਉਸ ਦੀ ਰਾਣੀ ਨੇ ਇੱਕ ਦਿਨ ਮੂਰਖ ਕਹਿ ਦਿੱਤਾ ਤੇ ਮੂਰਖ ਸ਼ਬਦ ਦੇ ਅਰਥ ਲੱਭਣ ਦੇ ਲਈ ਰਾਜੇ ਭੋਜ ਨੂੰ 6 ਮਹੀਨੇ ਲੱਗ ਗਏ। ਉਹ ਸੋਚਦਾ ਰਿਹਾ, ਮੈਨੂੰ ਰਾਣੀ ਨੇ ਮੂਰਖ ਕਿਉਂ ਆਖਿਆ? ਪਰ ਫੇਰ ਉਸ ਦਾ ਹੱਲ ਇਸ ਨੇ ਕਿਵੇਂ ਲੱਭਿਆ? ਆਓ ਇਸ ਦੀ ਕਹਾਣੀ ਦੇਖਦੇ ਹਾਂ। 11ਵੀਂ ਸਦੀ ਦੇ ਵਿੱਚ ਮਾਲਵੇ ਦੇਸ਼ ਦਾ ਪ੍ਰਤਾਪੀ ਰਾਜਾ ਹੋਇਆ ਰਾਜਾ ਭੋਜ। ਇਹ ਪਰਮਾਰ ਵੰਸ਼ ਵਿੱਚੋਂ ਪੈਦਾ ਹੋਇਆ ਸੀ, ਜਿਹੜੀ ਵੰਸ਼ ਵਿੱਚੋਂ ਪੂਰਨ ਭਗਤ ਪੈਦਾ ਹੋਇਆ। ਰਾਜਾ ਭੋਜ ਆਪ ਵੀ ਬਹੁਤ ਵੱਡਾ ਵਿਦਵਾਨ ਸੀ ਤੇ ਇਸ ਦੀ ਪਟਰਾਣੀ ਉਹ ਵੀ ਬਹੁਤ ਵਿਦਵਾਨ ਔਰਤ ਸੀ ਤੇ ਆਪਣੇ ਰਾਜ ਵਿੱਚ ਇਹ ਵਿਦਵਾਨਾਂ ਦੀ ਬਹੁਤ ਕਦਰ ਕਰਦਾ ਸੀ। ਕਈ ਵਾਰ ਇਹ ਰਾਤ ਨੂੰ ਆਪਣਾ ਭੇਸ ਵਟਾ ਕੇ ਗਲੀਆਂ ਬਾਜ਼ਾਰਾਂ ਵਿੱਚ ਨਿਕਲਦਾ, ਮੰਗਤਿਆਂ ਤੇ ਫਕੀਰਾਂ ਕੋਲੋਂ ਆਪਣੇ ਰਾਜ ਬਾਰੇ ਪੁੱਛਦਾ। ਇਹਦਾ ਮੰਨਣਾ ਸੀ ਫਕੀਰ ਲੋਕ ਤੇ ਗਰੀਬ ਲੋਕ ਹੀ ਰਾਜ ਬਾਰੇ ਸਹੀ ਜਾਣਕਾਰੀ ਦੇ ਸਕਦੇ ਆ, ਕਿਉਂਕਿ ਇਹਨਾਂ ਲੋਕਾਂ ਨੂੰ ਰਾਜੇ ਤੋਂ ਕੋਈ ਲਾਲਚ ਨਹੀਂ ਹੁੰਦਾ। ਰਾਜਾ ਭੋਜ ਹਰ 6 ਮਹੀਨਿਆਂ ਬਾਅਦ ਇੱਕ ਵੱਡਾ ਇਜਲਾਸ ਬੁਲਾਇਆ ਕਰਦਾ ਸੀ ਆਪਣੇ ਰਾਜ ਵਿੱਚ, ਜਿਹੜਾ ਲਗਾਤਾਰ 20 ਦਿਨ ਚੱਲਦਾ, ਜਿਹਦੇ ਵਿੱਚ ਵਿਦਵਾਨ ਚਰਚਾ ਕਰਦੇ, ਰਾਗ ਦੇ ਮਾਹਿਰ ਗੀਤ ਸੁਣਾਉਂਦੇ। ਇਤਿਹਾਸ ਤੇ ਇਹ ਵੀ ਕਹਿੰਦਾ ਕਿ ਭੋਪਾਲ ਵਿੱਚ ਜਿਹੜੀ 250 ਵਰਗ ਮੀਲ ਦੀ ਝੀਲ ਹੈ, ਉਹ ਵੀ ਰਾਜੇ ਭੋਜ ਦੀ ਬਣਵਾਈ ਹੋਈ ਹੈ। ਆਪਣੇ ਰਾਜ ਵਿੱਚ ਲੋਕਾਂ ਦੇ ਪੜ੍ਹਨ ਲਈ ਇਸ ਨੇ ਇੱਕ ਪਾਠਸ਼ਾਲਾ ਵੀ ਬਣਾਈ, ਜਿਸ ਨੂੰ ਭੋਜਸ਼ਾਲਾ ਕਿਹਾ ਜਾਂਦਾ ਸੀ, ਤੇ ਇਹਦੇ ਨਾਲ ਹੀ ਪਾਣੀ ਪੀਣ ਵਾਸਤੇ ਇੱਕ ਖੂਹ ਲਵਾਇਆ, ਜਿਸ ਨੂੰ ਅਕਲ ਖੂਹੀ ਆਖਿਆ ਜਾਂਦਾ। ਹੋਇਆ ਕਿ ਇੱਕ ਦਿਨ ਰਾਜੇ ਭੋਜ ਦੇ ਦਰਬਾਰ ਵਿੱਚ ਚਰਚਾ ਚੱਲ ਰਹੀ ਸੀ। ਇਸ ਦੇ ਮਨ ਵਿੱਚ ਇੱਕ ਸਵਾਲ ਆਇਆ, ਪਰ ਵਜ਼ੀਰ ਜਦੋਂ ਇਸ ਦੇ ਸਵਾਲ ਦਾ ਸਹੀ ਜਵਾਬ ਨਾ ਦੇ ਸਕੇ, ਇਸ ਨੇ ਸੋਚਿਆ ਕਿ ਮੈਂ ਆਪਣੀ ਪਟਰਾਣੀ ਦੇ ਨਾਲ ਇਸ ਦੀ ਚਰਚਾ ਕਰਕੇ ਆਉਣਾ। ਰਾਜਾ ਭੋਜ ਆਪਣੀ ਸਭਾ ਚੋਂ ਉੱਠਿਆ ਤੇ ਆਪਣੇ ਮਹਿਲਾਂ ਵੱਲ ਨੂੰ ਚਲਿਆ ਗਿਆ ਆਪਣੀ ਪਟਰਾਣੀ ਨੂੰ ਮਿਲਣ ਵਾਸਤੇ। ਪਰ ਅੱਗੇ ਜਦੋਂ ਮਹਿਲਾਂ ਵਿੱਚ ਪਹੁੰਚਿਆ ਤਾਂ ਇਸ ਦੀ ਪਟਰਾਣੀ ਆਪਣੀ ਕਿਸੇ ਸਹੇਲੀ ਦੇ ਨਾਲ ਖੜੀ ਗੱਲਾਂ ਕਰ ਰਹੀ ਸੀ ਤੇ ਰਾਜਾ ਭੋਜ ਇਹ ਸੋਚ ਕੇ ਪਰਦੇ ਦੇ ਪਿੱਛੇ ਖੜ ਗਿਆ ਕਿ ਜਦੋਂ ਇਹਨਾਂ ਦੋ ਸਹੇਲੀਆਂ ਦੀ ਗੱਲ ਖਤਮ ਹੋ ਜਾਵੇਗੀ, ਮੈਂ ਆਪਣਾ ਸਵਾਲ ਪੁੱਛ ਲਵਾਂਗਾ। ਉਹ ਕਾਫੀ ਸਮਾਂ ਗੱਲਾਂ ਕਰਦੀਆਂ ਰਹੀਆਂ, ਰਾਜਾ ਭੋਜ ਖੜਾ ਰਿਹਾ। ਪਰ ਗੱਲਾਂ ਕਰਦੇ ਕਰਦੇ ਇਹਦੀ ਰਾਣੀ ਦੀ ਸਹੇਲੀ ਦੀ ਨਿਗਾਹ ਰਾਜੇ ਤੇ ਪੈ ਗਈ, ਜਿਹੜਾ ਪਰਦੇ ਮਗਰ ਖੜਾ ਸੀ। ਉਹ ਇੱਕੇਦਮ ਚੁੱਪ ਹੋ ਗਈ, ਡਰ ਗਈ ਤੇ ਭੈ ਭੀਤ ਹੋ ਕੇ ਪਿੱਛੇ ਨੂੰ ਹਟ ਗਈ। ਰਾਣੀ ਨੇ ਸੋਚਿਆ ਮੇਰੀ ਸਹੇਲੀ ਨੂੰ ਇੱਕਦਮ ਕੀ ਹੋ ਗਿਆ। ਪਰ ਜਦੋਂ ਰਾਣੀ ਨੇ ਘੁੰਮ ਕੇ ਪਿੱਛੇ ਨੂੰ ਦੇਖਿਆ ਤੇ ਪਰਦੇ ਦੇ ਪਿਛਲੇ ਪਾਸੇ ਰਾਜਾ ਭੋਜ ਖੜਾ ਸੀ। ਰਾਣੀ ਨੂੰ ਬਹੁਤ ਗੁੱਸਾ ਆਇਆ। ਰਾਣੀ ਦੇ ਮੁਖ ਵਿੱਚੋਂ ਅਚਾਨਕ ਹੀ ਮੂਰਖ ਸ਼ਬਦ ਨਿਕਲ ਗਿਆ, ਜਿਹੜਾ ਉਸਨੇ ਕਿਹਾ ਤੇ ਹੌਲੀ ਦੇਣੇ ਸੀ, ਪਰ ਰਾਜੇ ਭੋਜ ਦੇ ਕੰਨਾਂ ਵਿੱਚ ਪੈ ਗਿਆ। ਰਾਜੇ ਨੇ ਆਪਣਾ ਸਵਾਲ ਨਹੀਂ ਪੁੱਛਿਆ ਰਾਣੀ ਨੂੰ, ਉਹ ਉਸੇ ਵੇਲੇ ਵਾਪਸ ਆਪਣੇ ਤਖਤ ਤੇ ਆ ਕੇ ਬੈਠ ਗਿਆ ਅਤੇ ਸੋਚਾਂ ਵਿੱਚ ਪੈ ਗਿਆ ਕਿ ਮੇਰੀ ਵਿਦਵਾਨ ਰਾਣੀ ਨੇ ਮੈਨੂੰ ਮੂਰਖ ਕਿਉਂ ਆਖਿਆ। ਅਗਲੇ ਦਿਨ ਸਭਾ ਦੇ ਵਿੱਚ ਰਾਜੇ ਭੋਜ ਨੇ ਆਪਣੇ ਵਜ਼ੀਰਾਂ ਨੂੰ ਪੁੱਛਿਆ ਕਿ ਮੂਰਖ ਸ਼ਬਦ ਦੀ ਵਿਆਖਿਆ ਕਰੋ। ਜਿੰਨੇ ਵਿਦਵਾਨ ਸੀ ਸਾਰਿਆਂ ਨੇ ਅਲੱਗ-ਅਲੱਗ ਵਿਆਖਿਆ ਕੀਤੀ, ਪਰ ਕੋਈ ਵੀ ਗੱਲ ਰਾਜੇ ਭੋਜ ਦੇ ਦਿਲ ਨੂੰ ਨਾ ਜਚੀ। ਹੁਣ ਉਹ ਖਾਂਦਾ ਪੀਂਦਾ, ਉੱਠਦਾ ਬਹਿੰਦਾ, ਤੁਰਦਾ ਫਿਰਦਾ ਇਹੋ ਹੀ ਸੋਚਦਾ ਰਹਿੰਦਾ ਕਿ ਰਾਣੀ ਨੇ ਮੈਨੂੰ ਮੂਰਖ ਕਿਉਂ ਆਖਿਆ। ਜਦੋਂ ਕੁਝ ਸਮਾਂ ਬੀਤ ਗਿਆ, ਇਸ ਗੱਲ ਦਾ ਕੋਈ ਹੱਲ ਨਾ ਨਿਕਲਿਆ ਤਾਂ ਰਾਜੇ ਭੋਜ ਨੇ ਨਵੀਂ ਤਰਕੀਬ ਲਾਈ। ਉਸ ਨੇ ਆਪਣੇ ਦਰਬਾਰ 'ਚ ਆਉਣ ਵਾਲੇ ਹਰ ਇੱਕ ਵਿਅਕਤੀ ਨੂੰ ਮੂਰਖ ਕਹਿ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ, ਪਰ ਕਿਸੇ ਨੇ ਮੂਹਰਿਓਂ ਕੋਈ ਜਵਾਬ ਨਾ ਦਿੱਤਾ, ਜਿਹਦੇ ਨਾਲ ਰਾਜੇ ਦੀ ਚਿੰਤਾ ਹੋਰ ਵੱਧ ਗਈ। ਇੰਨੇ ਚਿਰ ਨੂੰ ਕੀ ਹੋਇਆ, ਜਿਹੜਾ 6 ਮਹੀਨਿਆਂ ਬਾਅਦ ਰਾਜਾ ਭੋਜ ਵੱਡਾ ਇਜਲਾਸ ਕਰਦਾ ਸੀ, ਉਸ ਦਾ ਟਾਈਮ ਆ ਗਿਆ। ਚਾਨਣੀਆਂ, ਕਨਾਤਾਂ, ਸ਼ਮਿਆਨੇ ਲੱਗ ਗਏ। ਦੂਸਰੇ ਦੇਸਾਂ ਤੋਂ ਵਿਦਵਾਨ ਆਉਣੇ ਸ਼ੁਰੂ ਹੋਏ, ਪਰ ਜੋ ਵੀ ਆਈ ਜਾਵੇ ਰਾਜਾ ਭੋਜ ਉਸ ਨੂੰ ਮੂਰਖ ਸ਼ਬਦ ਨਾਲ ਸੰਬੋਧਨ ਕਰੀ ਜਾਵੇ। ਅਗਲਾ ਚੁੱਪ ਕਰਕੇ ਨਮਸਕਾਰ ਕਰਕੇ ਬੈਠ ਜਿਆ ਕਰੇ, ਪਰ ਮੂਹਰਿਓਂ ਜਵਾਬ ਕੋਈ ਨਾ ਦੇਵੇ। ਹੁਣ ਰਾਜੇ ਨੂੰ ਗੁੱਸਾ ਵੀ ਚੜ੍ਹ ਰਿਹਾ ਸੀ ਤੇ ਦੁੱਖ ਵੀ ਹੋ ਰਿਹਾ ਸੀ ਕਿ ਮੈਂ ਕਿੰਨੇ ਲੋਕਾਂ ਨੂੰ ਮੂਰਖ ਆਖ ਰਿਹਾ, ਪਰ ਮੈਨੂੰ ਮੂਹਰਿਓਂ ਜਵਾਬ ਕੋਈ ਕਿਉਂ ਨਹੀਂ ਦਿੰਦਾ। ਇੰਨੇ ਚਿਰ ਨੂੰ ਰਾਜੇ ਦੇ ਦਰਬਾਰ ਵਿੱਚ ਇੱਕ ਮਹਾਨ ਵਿਦਵਾਨ ਆਇਆ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਕਾਲੀਦਾਸ ਆਇਆ।
ਜਦੋਂ ਕਾਲੀਦਾਸ ਨੇ ਰਾਜੇ ਨੂੰ ਨਮਸਕਾਰ ਕੀਤੀ ਤੇ ਰਾਜੇ ਨੇ ਉਸ ਨੂੰ ਵੀ ਮੂਰਖ ਆਖਿਆ। ਆਪਣੇ ਬਾਰੇ ਮੂਰਖ ਸ਼ਬਦ ਸੁਣ ਕੇ ਕਾਲੀਦਾਸ ਨੇ ਅੱਗੋਂ ਹੱਥ ਜੋੜ ਕੇ ਆਖਿਆ, ਰਾਜਾ ਜੀ, ਤੁਸਾਂ ਨੇ ਮੈਨੂੰ ਮੂਰਖ ਕਿਉਂ ਆਖਿਆ ਹੈ? ਰਾਜਾ ਅੱਗੋਂ ਕਹਿੰਦਾ, ਜੇ ਤੂੰ ਮੂਰਖ ਨਹੀਂ ਹੈ ਤਾਂ ਮੂਰਖ ਸ਼ਬਦ ਦੇ ਅਰਥ ਦੱਸ ਦੇ। ਫਿਰ ਕਾਲੀਦਾਸ ਨੇ ਉਸੇ ਵੇਲੇ ਆਖਿਆ, ਰਾਜਨ, ਮੈਂ ਇੱਕ ਕਵਿਤਾ ਉਚਾਰਨੀ ਚਾਹੁੰਦਾ ਹਾਂ। ਰਾਜੇ ਭੋਜ ਨੇ ਆਗਿਆ ਦੇ ਦਿੱਤੀ। ਮੂਰਖ ਸ਼ਬਦ ਦੇ ਅਰਥ ਕਰਦੀ ਹੋਈ ਕਵਿਤਾ ਕਾਲੀਦਾਸ ਨੇ ਰਾਜੇ ਭੋਜ ਦੇ ਦਰਬਾਰ ਵਿੱਚ ਪੜ੍ਹੀ ਸੀ। ਉਸ ਕਵਿਤਾ ਦੇ ਬੋਲ ਸਨ, ਨਾ ਮੈਂ ਰਾਹ ਉੱਤੇ ਖਾਂਦਾ ਹੋਇਆ ਚੱਲਦਾ ਹਾਂ ਅਤੇ ਨਾ ਹੀ ਮੈਂ ਹੱਸਦਾ ਹੋਇਆ ਬੋਲਦਾ ਹਾਂ ਅਤੇ ਨਾ ਹੀ ਮੈਂ ਗਈ ਗੁਆਚੀ ਗੱਲ ਦੇ ਖਹਿੜੇ ਪਿਆ ਰਹਿੰਦਾ ਹਾਂ ਅਤੇ ਨਾ ਹੀ ਮੈਂ ਆਪਣੇ ਵੱਲੋਂ ਕੀਤੇ ਹੋਏ ਕੰਮ ਤੇ ਕਦੇ ਘਮੰਡ ਕਰਦਾ ਹਾਂ ਤੇ ਨਾ ਹੀ ਮੈਂ ਦੋ ਗੱਲ ਕਰ ਰਹੇ ਵਿਅਕਤੀਆਂ ਦੇ ਕੋਲ ਜਾ ਕੇ ਖੜੋਂਦਾ ਹਾਂ। ਫੇਰ ਦੱਸੋ ਰਾਜਾ ਜੀ, ਮੈਂ ਮੂਰਖ ਕਿਵੇਂ ਹੋਇਆ? ਇਸ ਕਵਿਤਾ ਦੇ ਵਿੱਚ ਕਾਲੀਦਾਸ ਨੇ ਮੂਰਖ ਬੰਦੇ ਦੀਆਂ 5 ਨਿਸ਼ਾਨੀਆਂ ਦੱਸੀਆਂ। ਕਾਲੀਦਾਸ ਦੇ ਮੁਤਾਬਕ ਪਹਿਲੀ ਨਿਸ਼ਾਨੀ, ਜਿਹੜਾ ਤੁਰਿਆ ਜਾਂਦਾ ਖਾਂਦਾ ਉਹ ਮੂਰਖ ਹੈ। ਤੇ ਦੂਸਰੀ ਨਿਸ਼ਾਨੀ ਉਹ ਕਹਿੰਦਾ, ਜਿਹੜਾ ਬੰਦਾ ਹੱਸਦਾ ਹੋਇਆ ਬੋਲਦਾ ਉਹ ਮੂਰਖ ਹੈ। ਤੇ ਤੀਸਰੀ ਨਿਸ਼ਾਨੀ ਉਹ ਕਹਿੰਦਾ, ਜਿਹੜੀ ਗੱਲ ਗੁਜ਼ਰ ਚੁੱਕੀ ਹੈ, ਜਿਹੜਾ ਬੰਦਾ ਉਸ ਗੱਲ ਦੇ ਖਹਿੜੇ ਪਿਆ ਰਹਿੰਦਾ ਉਹ ਵੀ ਮੂਰਖ ਹੈ। ਤੇ ਚੌਥੀ ਨਿਸ਼ਾਨੀ ਉਹ ਕਹਿੰਦਾ, ਜਿਹੜਾ ਬੰਦਾ ਕੋਈ ਕੰਮ ਕਰਕੇ ਬਾਅਦ ਚ ਘਮੰਡ ਕਰੇ ਕਿ ਇਹ ਮੈਂ ਕੀਤਾ, ਉਹ ਵੀ ਮੂਰਖ ਹੈ। ਤੇ ਪੰਜਵੀਂ ਸਾਰਿਆਂ ਤੋਂ ਵੱਡੀ ਨਿਸ਼ਾਨੀ ਕਿ ਜਦੋਂ ਦੋ ਜਾਣੇ ਆਪਸ ਵਿੱਚ ਗੱਲ ਕਰ ਰਹੇ ਹੋਣ ਤੇ ਤੀਜਾ ਬੰਦਾ ਕੋਲ ਜਾ ਕੇ ਉਹਨਾਂ ਦੀ ਗੱਲ ਸੁਣਨ ਲੱਗ ਜਾਏ, ਉਹ ਸਾਰਿਆਂ ਤੋਂ ਵੱਡਾ ਮੂਰਖ ਹੈ। ਜਦੋਂ ਇਹ 5 ਨਿਸ਼ਾਨੀਆਂ ਦੱਸੀਆਂ ਕਾਲੀਦਾਸ ਨੇ, ਰਾਜਾ ਭੋਜ ਤਖਤ ਤੋਂ ਉੱਠਿਆ, ਕਾਲੀਦਾਸ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ, ਕਿਉਂਕਿ ਰਾਜੇ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਚੁੱਕਿਆ ਸੀ। ਰਾਜੇ ਭੋਜ ਨੇ ਉਸੇ ਵੇਲੇ ਆਪਣੀ ਪਟਰਾਣੀ ਕੋਲੋਂ ਜਾ ਕੇ ਆਪਣੀ ਕੀਤੀ ਹੋਈ ਗਲਤੀ ਦੀ ਮਾਫੀ ਮੰਗੀ ਅਤੇ ਨਾਲ ਹੀ ਰਾਜੇ ਭੋਜ ਨੇ ਆਪਣੇ ਮੰਤਰੀ ਮੰਡਲ ਵਿੱਚ ਵਿਦਵਾਨ ਕਾਲੀਦਾਸ ਨੂੰ ਸਾਰਿਆਂ ਤੋਂ ਵੱਡਾ ਮੰਤਰੀ ਨਿਯੁਕਤ ਕੀਤਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਪ੍ਰਵਾਨ ਕਰਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।